Hello, good morning friends. BCom 5th semester ਦੇ ਲਾਜ਼ਮੀ punjabi ਦੇ ਸਬਜੈਕਟ ਦੇ ਸੈਕਸ਼ਨ ਏ ਦੇ ਵਿੱਚ ਟੋਟਲ 10 ਕਹਾਣੀਆਂ ਆ ਤੇ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਆਪਾਂ ਪਹਿਲੀਆਂ 9 ਕਹਾਣੀਆਂ ਕਰ ਲਈਆਂ ਆ ਤੇ ਇਸ ਵੀਡੀਓ ਦੇ ਵਿੱਚ ਆਪਾਂ 10ਵੀਂ ਕਹਾਣੀ ਕਰਾਂਗੇ, ਜਿਸ ਦਾ ਨਾਂ ਹੈ ਰਾਹੁ ਕੇਤੁ। ਰਾਹੁ ਕੇਤੁ ਕਹਾਣੀ jatinderhans ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਅਣਖ ਤੇ ਖੁਦਦਾਰੀ ਨਾਲ ਜਿਊਣ ਵਾਲੇ ਇੱਕ ਜੱਟ ਦੀ ਗਾਥਾ ਹੈ। ਕਹਾਣੀ ਵਿੱਚ ਚੰਦ ਸਿੰਘ ਹਰੀ ਕ੍ਰਾਂਤੀ ਦਾ ਇੱਕ ਮਿਹਨਤੀ ਕਿਸਾਨ ਹੈ। ਉਸ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੇਲੇ ਵਿੱਚੋਂ ਅਗਾਂਹਵਧੂ ਕਿਸਾਨ ਦਾ ਖਿਤਾਬ ਪ੍ਰਾਪਤ ਹੋ ਚੁੱਕਾ ਹੈ। ਖੇਤੀਬਾੜੀ ਮੰਤਰੀ ਨੇ ਉਸ ਦੀਆਂ ਤਾਰੀਫਾਂ ਦੇ ਫੁੱਲ ਬੰਨ੍ਹਦਿਆਂ ਕਿਹਾ ਕਿ ਉਹ ਉਹਨਾਂ ਕਿਸਾਨਾਂ ਵਿੱਚੋਂ ਹੈ ਜਿਸ ਨੇ ਹਰੀ ਕ੍ਰਾਂਤੀ ਨੂੰ ਲਿਆ ਕੇ ਸਾਡੇ ਦੇਸ਼ ਨੂੰ ਖੁਸ਼ਹਾਲ ਬਣਾਇਆ ਹੈ ਤੇ ਹੁਣ ਉਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਅੰਨ ਨਹੀਂ ਮੰਗਵਾਉਣਾ ਪੈਂਦਾ। ਦੂਸਰੇ ਪਾਸੇ ਉਸਦੇ ਅਜਿਹਾ ਕਰਦਿਆਂ ਦੇਸ਼ ਤਾਂ ਖੁਸ਼ਹਾਲ ਹੋ ਗਿਆ ਸੀ, ਪਰੰਤੂ ਉਹ ਆਪ ਕਰਜ਼ੇ ਦੇ ਵਿੱਚ ਫਸ ਗਿਆ ਸੀ। ਉਹ ਮਹਿੰਗੇ ਬੀਜਾਂ, ਮਹਿੰਗੀਆਂ ਦਵਾਈਆਂ ਤੇ ਮਹਿੰਗੇ ਖਾਦਾਂ ਦੇ ਨਾਲ ਭਰਪੂਰ ਫਸਲਾਂ ਪੈਦਾ ਕਰਦਾ ਕਰਦਾ ਬੈਂਕਾਂ ਤੇ ਆੜ੍ਹਤੀਆਂ ਦਾ ਬੁਰੀ ਤਰ੍ਹਾਂ ਦੇ ਨਾਲ ਕਰਜ਼ਾਈ ਹੋ ਚੁੱਕਾ ਸੀ, ਕਿਉਂਕਿ ਉਸ ਦੀਆਂ ਪੈਦਾ ਕੀਤੀਆਂ ਫਸਲਾਂ ਨੂੰ ਸਰਕਾਰ ਦੇ ਵਪਾਰੀ ਕੌਡੀਆਂ ਦੇ ਭਾਅ ਲੁੱਟ ਕੇ ਲੈ ਜਾਂਦੇ ਸਨ। ਉਸ ਦੀ ਝੂਮਦੀ ਹੋਈ ਕਣਕ ਬੇਸ਼ੱਕ ਉਸ ਨੂੰ ਦਲੇਰੀ ਦਿੰਦੀ ਹੋਈ ਕਹਿੰਦੀ ਹੈ ਕਿ ਉਹ ਭਾਵੇਂ ਬੰਦਾ ਮਾਰ ਦੇਵੇ, ਉਸ ਦਾ ਕੁਝ ਨਹੀਂ ਵਿਗੜੇਗਾ ਤੇ ਉਹ ਪੈਸੇ ਦੇ ਜ਼ੋਰ ਦੇ ਉੱਤੇ ਕਚਹਿਰੀਓਂ ਪਹਿਲੀ ਪੇਸ਼ੀ 'ਤੇ ਹੀ ਛੁੱਟ ਜਾਵੇਗਾ, ਪਰੰਤੂ ਉਸ ਅੰਦਰ ਬੈਠਾ ਸਮਝਦਾਰ ਬੰਦਾ ਉਸ ਨੂੰ ਇਸ ਗੱਲ ਤੋਂ ਰੋਕਦਾ ਹੈ ਤੇ ਕਹਿੰਦਾ ਹੈ ਕਿ ਲੜਾਈਆਂ ਝਗੜਿਆਂ ਵਿੱਚ ਕੁਝ ਨਹੀਂ ਮਿਲਦਾ। ਉਹ ਉਸ ਨੂੰ ਅਮਨ ਚੈਨ ਦੇ ਨਾਲ ਰਹਿ ਕੇ ਆਪਣਾ ਕਰਜ਼ਾ ਲਾਹੁਣ ਦੇ ਲਈ ਪ੍ਰੇਰਨਾ ਦਿੰਦਾ ਹੈ। ਪਰ ਇਸ ਦੇ ਬਾਵਜੂਦ ਦਾਲ ਖਾਣੇ ਉਸ ਦੀ ਅਣਖ ਨੂੰ ਵੰਗਾਰ ਦਿੰਦੇ ਹਨ। ਉਹ ਉਹਨਾਂ ਦੇ ਖੰਗੂਰਿਆਂ ਤੇ ਗਾਲਾਂ ਨੂੰ ਭੁੱਲ ਕੇ ਉਹਨਾਂ ਨੂੰ ਸਮਝਾਉਣ ਤੇ ਲੜਾਈ ਨਾ ਕਰਨ ਦਾ ਯਤਨ ਕਰਨ ਲੱਗਾ, ਪਰ ਉਸ ਦੀ ਕੋਸ਼ਿਸ਼ ਸਫਲ ਨਾ ਹੋਈ। ਚੰਦ ਸਿੰਘ ਉਹਨਾਂ ਦੀਆਂ ਗਾਲਾਂ ਨੂੰ ਕਦੋਂ ਤੱਕ ਸਹਿੰਦਾ ਰਹਿੰਦਾ? ਅੰਤ ਉਸ ਨੇ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਵਿੱਚ ਲੜਾਈ ਸ਼ੁਰੂ ਹੋ ਗਈ। ਗੁੱਸੇ ਵਿੱਚ ਚੰਦ ਸਿੰਘ ਨੂੰ ਇਹ ਵੀ ਭੁੱਲ ਗਿਆ ਸੀ ਕਿ ਉਹ ਇਕੱਲਾ ਬੰਦਾ ਹੈ ਤੇ ਅੱਗਿਓਂ ਤਿੰਨ ਚਾਰ ਬੰਦੇ ਹਨ। ਉਹਨਾਂ ਸਾਰਿਆਂ ਕੋਲ ਤਲਵਾਰਾਂ ਤੇ ਡੰਡੇ ਸੀ। ਹੁਣ ਇਕੱਲਾ ਬੰਦਾ ਤਿੰਨ ਚਾਰ ਬੰਦਿਆਂ ਅੱਗੇ ਕਿੰਨਾ ਕੁ ਚਿਰ ਲੜਦਾ? ਅੰਤ ਉਹਨਾਂ ਨੇ ਚੰਦ ਸਿੰਘ ਨੂੰ ਬਹੁਤ ਕੁੱਟਿਆ ਤੇ ਉਸਦੀ ਇੱਕ ਅੱਖ ਕੱਢ ਦਿੱਤੀ ਤੇ ਉਸਦਾ ਚੂਲਾ ਤੋੜ ਦਿੱਤਾ ਤੇ ਉਸ ਨੂੰ ਮਰਿਆ ਹੋਇਆ ਸਮਝ ਕੇ ਛੱਡ ਗਏ। ਹੁਣ ਮੁਕੱਦਮਾ ਚੱਲਿਆ, ਜਿਸ ਵਿੱਚ ਦੋਹਾਂ ਧਿਰਾਂ ਦੀ ਸਾਰੀ ਜ਼ਮੀਨ ਵਿਕ ਚੁੱਕੀ ਸੀ। ਚੰਦ ਸਿੰਘ ਨੂੰ ਹੁਣ ਇਹ ਯਕੀਨ ਹੋ ਚੁੱਕਾ ਸੀ ਕਿ ਉਸ ਨੇ ਉਹਨਾਂ ਦਾਲ ਖਾਣਿਆਂ ਦੀ ਘੀਸੀ ਕਢਵਾ ਦਿੱਤੀ ਹੈ ਤੇ ਹੁਣ ਉਹ ਜੇਲ੍ਹ ਦੇ ਵਿੱਚੋਂ ਜਦੋਂ ਆਪਣੀ ਸਜ਼ਾ ਕੱਟ ਕੇ ਵਾਪਸ ਆਉਣਗੇ ਤਾਂ ਦਿਹਾੜੀਆਂ ਕਰ ਕਰਕੇ ਆਪਣਾ ਗੁਜ਼ਾਰਾ ਕਰਨਗੇ। ਪਰ ਉੱਧਰ ਚੰਦ ਸਿੰਘ ਨੇ ਵੀ ਆਪਣੀ ਇੱਕ ਅੱਖ ਤੇ ਸਾਰੀ ਜ਼ਮੀਨ ਨੂੰ ਗਵਾ ਲਿਆ ਸੀ ਤੇ ਉਸਨੇ ਆਪਣਾ ਟੁੱਟਾ ਹੋਇਆ ਚੂਲਾ ਇੱਕ ਦੇਸੀ ਬੰਦੇ ਤੋਂ ਬਣਵਾ ਲਿਆ ਸੀ, ਪਰ ਫਿਰ ਵੀ ਉਸਦਾ ਪਿਸ਼ਾਬ ਬੰਦ ਹੋ ਗਿਆ। ਮਗਰੋਂ ਫਿਰ ਆਪਰੇਸ਼ਨ ਕਰਾਉਣ 'ਤੇ ਉਸਨੂੰ ਥੋੜ੍ਹਾ ਥੋੜ੍ਹਾ ਪਿਸ਼ਾਬ ਆਉਣ ਦੀ ਬਿਮਾਰੀ ਲੱਗ ਗਈ ਸੀ।
ਇਸ ਦੌਰਾਨ ਉਸ ਕੋਲ ਆਪਰੇਸ਼ਨ ਕਰਾਉਣ ਲਈ ਪੈਸੇ ਵੀ ਨਹੀਂ ਸਨ ਤੇ ਉਹ ਇੰਨਾ ਅਣਖੀਲਾ ਸੀ ਕਿ ਉਹ ਕਿਸੇ ਕੋਲੋਂ ਪੈਸੇ ਨਹੀਂ ਮੰਗਣਾ ਚਾਹੁੰਦਾ ਸੀ। ਉਸ ਦੀ ਉਮਰ 66 ਸਾਲ ਸੀ ਤੇ ਉਸ ਨੂੰ ਸਰਕਾਰ ਦੁਆਰਾ ਚੱਲੀ ਬਜ਼ੁਰਗ ਬੰਦਿਆਂ ਨੂੰ ਪੈਨਸ਼ਨ ਲਾਉਣ ਵਾਲੀ ਸਕੀਮ ਬਾਰੇ ਪਤਾ ਲੱਗਦਾ ਹੈ, ਪਰੰਤੂ ਉਸ ਨੂੰ 250 ਰੁਪਏ ਲਈ ਲਾਈਨਾਂ ਵਿੱਚ ਖੜ੍ਹੇ ਹੋਣਾ ਆਪਣੀ ਸ਼ਾਨ ਦੇ ਵਿਰੁੱਧ ਲੱਗਦਾ ਹੈ। ਫਿਰ ਬਾਅਦ ਵਿੱਚ ਉਸ ਦਾ ਮਨ ਇਸ ਸਕੀਮ ਦੇ ਲਈ ਮੰਨ ਗਿਆ ਤੇ ਉਹ ਸਰਪੰਚ ਕੋਲ ਗਿਆ, ਕਿਉਂਕਿ ਪੈਨਸ਼ਨ ਦੇ ਕਾਗਜ਼ਾਂ ਉੱਪਰ ਸਰਪੰਚ ਦੇ ਸਾਈਨ ਲਾਜ਼ਮੀ ਸੀ। ਪਰੰਤੂ ਸਰਪੰਚ ਨੇ ਉਸ ਉੱਤੇ ਸਾਈਨ ਕਰਨ ਦੇ ਲਈ ਇਨਕਾਰ ਕਰ ਦਿੱਤਾ, ਕਿਉਂਕਿ ਉਸਨੇ ਵੋਟ ਨਹੀਂ ਪਾਈ ਸੀ ਤੇ ਉਹ ਸਰਪੰਚ ਉਸ ਨਾਲ ਵੋਟ ਨਾ ਪਾਉਣ ਦਾ ਬਦਲਾ ਲੈਣਾ ਚਾਹੁੰਦਾ ਸੀ। ਚੰਦ ਸਿੰਘ ਸਰਪੰਚ ਨੂੰ ਬੁਰਾ ਭਲਾ ਬੋਲ ਕੇ ਘਰ ਵਾਪਸ ਆ ਗਿਆ। ਚੰਦ ਸਿੰਘ ਕੋਲ ਕੇਵਲ ਉਹੀ ਖੇਤ ਬਚਿਆ ਸੀ ਜੋ ਕਿ ਉਸਦੀ ਪਤਨੀ ਦੇ ਨਾਂ ਸੀ। ਹੁਣ ਉਸਦੀ ਪਤਨੀ ਦੀ ਮੌਤ ਹੋ ਗਈ ਸੀ। ਚੰਦ ਸਿੰਘ ਦੇ ਦੋਵੇਂ ਮੁੰਡੇ ਉਸ ਅੱਧੇ ਖੇਤ ਮਗਰ ਬਹਿਸਣ ਲੱਗ ਗਏ ਸੀ, ਪਰੰਤੂ ਚੰਦ ਸਿੰਘ ਦਾ ਵੱਡਾ ਮੁੰਡਾ ਫੌਜੀ ਬਹੁਤ ਹੀ ਚਲਾਕ ਸੀ। ਉਸਨੇ ਆਪਣੇ ਪਿਓ ਨੂੰ ਲਾਪਤਾ ਸਾਬਿਤ ਕਰਕੇ ਤੇ ਆਪਣੀ ਮਰੀ ਹੋਈ ਮਾਂ ਦੇ ਉਸਦੀ ਅਰਥੀ ਚੁੱਕਣ ਤੋਂ ਪਹਿਲਾਂ ਹੀ ਉਸਦਾ ਅੰਗੂਠਾ ਲਗਾ ਕੇ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ। ਬੇਸ਼ੱਕ ਇਸ ਸੰਬੰਧੀ ਦੋਹਾਂ ਭਰਾਵਾਂ ਦੇ ਵਿੱਚ ਹਜੇ ਵੀ ਮੁਕੱਦਮਾ ਚੱਲ ਰਿਹਾ ਸੀ। ਚੰਦ ਸਿੰਘ ਜਦੋਂ ਆਪਣੀ ਮਰੀ ਹੋਈ ਪਤਨੀ ਦੇ ਲਈ ਆਪਣਾ ਦੁੱਖ ਜ਼ਾਹਰ ਕਰਨ ਲੱਗਾ ਤਾਂ ਫੌਜੀ ਦੀ ਪਤਨੀ ਨੇ ਉਸਨੂੰ ਬਹੁਤ ਬੁਰਾ ਭਲਾ ਸੁਣਾਇਆ। ਫਲਸਰੂਪ ਫੌਜੀ ਆਪਣੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਤੇ ਸਾਰੇ ਘਰ ਨੂੰ ਜਿੰਦਰਾ ਲਗਾ ਕੇ ਇੱਕ ਢਹਿ ਰਿਹਾ ਕਮਰਾ ਚੰਦ ਸਿੰਘ ਵਾਸਤੇ ਛੱਡ ਗਿਆ। ਹੁਣ ਚੰਦ ਸਿੰਘ ਨੇ ਡਾਕਟਰ ਨੂੰ 100 ਰੁਪਏ ਤੇ ਪਟਵਾਰੀ ਨੂੰ ਆਪਣੀ ਪਤਨੀ ਦੀਆਂ ਝਾਂਜਰਾਂ ਦੇ ਕੇ ਪੈਸੇ ਲਾਏ ਤੇ ਪੈਨਸ਼ਨ ਫਾਰਮ 'ਤੇ ਉਹਨਾਂ ਦੇ ਦਸਤਖਤ ਕਰਾਏ, ਪਰੰਤੂ ਪੈਨਸ਼ਨ ਫਾਰਮ 'ਤੇ ਸਰਪੰਚ ਦੇ ਦਸਤਖਤ ਵੀ ਜ਼ਰੂਰੀ ਸੀ। ਅਖੀਰ ਕਾਮਰੇਡ ਜੋਰੇ ਦੇ ਸੰਪਰਕ ਵਿੱਚ ਆਉਣ 'ਤੇ ਚੰਦ ਸਿੰਘ ਨੇ MLA ਤੇ ਮੰਤਰੀ ਰਾਜੀਵ ਸਰਕਾਰ ਦੇ ਦਸਤਖਤ ਕਰਵਾ ਕੇ ਆਪਣੀ ਪੈਨਸ਼ਨ ਮਿਲਣ ਦਾ ਰਾਹ ਪੱਧਰਾ ਕੀਤਾ, ਪਰੰਤੂ ਕਾਫੀ ਸਮੇਂ ਤੱਕ ਉਸ ਦੀ ਪੈਨਸ਼ਨ ਨਾ ਆਈ। ਬੈਂਕ ਦੀ ਇੱਕ ਅਫਸਰਨੀ ਬੀਬੀ ਦੇ ਕਹਿਣ 'ਤੇ ਉਹ ਪੈਨਸ਼ਨ ਜਾਰੀ ਕਰਨ ਵਾਲੇ ਦਫ਼ਤਰ 'ਤੇ ਪੁੱਜਾ ਤੇ ਉੱਥੇ ਜਾ ਕੇ ਉਸ ਨੂੰ ਪਤਾ ਲੱਗਦਾ ਹੈ ਕਿ ਕਿਸੇ ਨੇ ਉਸ ਦੀ ਅਰਜ਼ੀ ਦਿੱਤੀ ਹੈ ਕਿ ਉਹ ਮਰ ਚੁੱਕਾ ਹੈ ਤੇ ਨਾਲ ਹੀ ਉੱਥੇ ਉਸ ਦੀ ਮੌਤ ਦਾ ਸਰਟੀਫਿਕੇਟ ਵੀ ਦਿੱਤਾ ਹੈ। ਦਫ਼ਤਰ ਵਾਲੇ ਉਸ ਨੂੰ ਸਾਹਮਣੇ ਦੇਖ ਕੇ ਮੰਨਣ ਨੂੰ ਤਿਆਰ ਹੀ ਨਹੀਂ ਸਨ ਕਿ ਉਹ ਜਿਉਂਦਾ ਹੈ। ਉਹ ਉਸ ਤੋਂ ਉਸਦੇ ਜਿਉਂਦੇ ਹੋਣ ਦਾ ਸਬੂਤ ਮੰਗਣ ਲੱਗੇ। ਉਸ ਦਾ ਵੋਟਰ ਕਾਰਡ ਵੀ ਫੌਜੀ ਦੀ ਘਰਵਾਲੀ ਦੇ ਜਿੰਦਰੇ ਦੇ ਵਿੱਚ ਬੰਦ ਸੀ। ਇਸ ਦੌਰਾਨ ਚੰਦ ਸਿੰਘ ਨੇ ਲੋਕਾਂ ਦੇ ਰਿਸ਼ਤੇ ਕਰਵਾ ਕੇ ਆਪਣੀ ਰੋਟੀ ਦਾ ਜੁਗਾੜ ਕਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਇਹ ਵੀ ਡਰ ਸੀ ਕਿ ਜਿਨ੍ਹਾਂ ਨੇ ਉਸ ਨੂੰ ਕਾਗਜ਼ਾਂ ਵਿੱਚ ਮਰਿਆ ਹੋਇਆ ਸਾਬਿਤ ਕੀਤਾ ਹੈ, ਉਹ ਉਸ ਨੂੰ ਸੱਚਮੁੱਚ ਵੀ ਮਾਰ ਸਕਦੇ ਹਨ, ਪਰ ਉਹ ਅਣਖੀਲਾ ਤੇ ਸਵੈਮਾਨੀ ਸੀ ਤੇ ਇਸ ਤਰ੍ਹਾਂ ਨਹੀਂ ਮਰਨਾ ਚਾਹੁੰਦਾ ਸੀ। ਉਹ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਉਸੇ ਵਕੀਲ ਬਾਬੂ ਕੋਲ ਜਾਂਦਾ ਹੈ ਜਿਸ ਨੇ ਉਸ ਦਾ ਕੇਸ ਦਾਲਖਾਨਿਆਂ ਦੇ ਨਾਲ ਲੜਿਆ ਸੀ। ਉਹ ਵਕੀਲ ਨੂੰ ਕਹਿੰਦਾ ਹੈ ਕਿ ਉਹ ਉਸ ਦਾ ਕੇਸ ਇਸ ਤਰ੍ਹਾਂ ਲੜੇ ਕਿ ਉਸ ਦੇ ਵਿਰੋਧੀਆਂ ਨੂੰ ਪਤਾ ਲੱਗ ਜਾਵੇ ਕਿ ਉਹ ਐਵੇਂ ਕੈਵੇਂ ਦਾ ਆਦਮੀ ਨਹੀਂ, ਸਗੋਂ ਅਣਖੀਲਾ ਜੱਟ ਹੈ।
ਜੋ ਘੀਸੀ ਕਰਾ ਦਿੰਦਾ ਹੈ, ਉਹ ਹੋਰ ਹੋਣਗੇ ਜੋ ਖੁਦਕੁਸ਼ੀਆਂ ਕਰ ਲੈਂਦੇ ਹਨ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਇੱਕ ਅਣਖੀਲੇ ਤੇ ਖੁਦਦਾਰ ਜੱਟ ਦੀ ਗਾਥਾ ਹੈ, ਜੋ ਮਿਹਨਤੀ ਹੈ ਤੇ ਕਿਸੇ ਅੱਗੇ ਹੱਥ ਅੱਡਣੇ ਪਸੰਦ ਨਹੀਂ ਕਰਦਾ। ਉਹ ਕਿਸੇ ਨਾਲ ਲੜਾਈ ਝਗੜਾ ਵੀ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਕਿਸੇ ਦੇ ਨਾਲ ਧੱਕਾ ਕਰਨਾ ਚਾਹੁੰਦਾ ਹੈ, ਪਰੰਤੂ ਕਰਜ਼ਾ, ਖਾਮਖਾਹ ਗਲ ਪਈਆਂ ਲੜਾਈਆਂ, ਸਰਪੰਚ, ਭੈੜੇ ਤੇ ਮਤਲਬੀ ਨੂੰਹ ਪੁੱਤਰ ਤੇ ਭ੍ਰਿਸ਼ਟ ਸਰਕਾਰੀ ਦਫ਼ਤਰ ਉਸ ਦੀ ਪੇਸ਼ ਨਹੀਂ ਜਾਣ ਦਿੰਦੇ। ਇਸ ਦੇ ਨਾਲ ਹੀ ਕਹਾਣੀਕਾਰ ਨੇ ਇਸ ਕਹਾਣੀ ਦੇ ਵਿੱਚ ਕਿਸਾਨ ਦੇ ਮੁੰਡਿਆਂ ਦੇ ਨਾਲ ਹੁੰਦੀ ਲੁੱਟ, ਉਸ ਦੇ ਸਿਰ ਚੜ੍ਹੇ ਹੋਏ ਕਰਜ਼ੇ, ਦੇਸ਼ ਦੀ ਆਜ਼ਾਦੀ ਪਿੱਛੇ ਇੱਥੇ ਹੋਏ ਆਮ ਲੋਕਾਂ ਦੀ ਦੁਰਦਸ਼ਾ, ਸਰਕਾਰੀ ਦਫ਼ਤਰਾਂ ਤੇ ਸਰਪੰਚਾਂ 'ਤੇ ਭ੍ਰਿਸ਼ਟਾਚਾਰ, ਨੂੰਹਾਂ ਪੁੱਤਰਾਂ ਦੀਆਂ ਖੁਦਗਰਜ਼ੀਆਂ, ਰੁਲੇ ਹੋਏ ਮਾਪਿਆਂ ਦੇ ਦੁੱਖ, ਝੂਠੇ ਸਰਟੀਫਿਕੇਟ ਆਦਿ ਨੂੰ ਇਸ ਕਹਾਣੀ ਦੇ ਵਿਸ਼ੇ ਦੀ ਥਾਂ ਦਿੱਤੀ ਹੈ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਮੌਲਿਕ, ਸਮਾਜਿਕ, ਯਥਾਰਥਕ, ਮਨੋਵਿਗਿਆਨਕ ਤੇ ਬਹੁਪੁਰਤੀ ਹੈ। ਤੇ ਇਹ ਸੀ ਸਾਡੀ ਰਾਹੁ ਕੇਤੁ ਕਹਾਣੀ ਦਾ ਵਿਸ਼ਾ ਵਸਤੂ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।